Barnala police ਦੇ ਵਿੱਚ ਡਿਊਟੀ ਤੇ ਤੈਨਾਤ ਕਾਂਸਟੇਬਲ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ। ਥਾਣੇ ਦੇ ਮਾਲਖਾਨੇ ਤੋਂ ਨਕਦੀ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਕਾਂਸਟੇਬਲ ਹਰਪ੍ਰੀਤ ਸਿੰਘ ਗ੍ਰਿਫਤਾਰ ਹੈ। ਪਰ ਜਦ ਪੁਲਿਸ ਮੁਲਾਜ਼ਮ ਹੀ ਅਜਿਹੇ ਕੰਮ ਕਰਨ ਲੱਗ ਪੈਣ ਤਾਂ ਫਿਰ ਚੋਰਾਂ ਦਾ ਕੀ ਕੰਮ ਰਹਿ ਜਾਣਾ ਹੈ? ਬਰਨਾਲਾ ਦੇ ਭਦੌੜ ਨਿਵਾਸੀ ਕਾਂਸਟੇਬਲ ਹਰਪ੍ਰੀਤ ਸਿੰਘ ਪਿਛਲੇ 8 ਸਾਲਾਂ ਤੋਂ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰ ਰਹੇ ਨੇ। ਪੁਲਿਸ ਦੀ ਛਵੀ ਖਰਾਬ ਹੋਣ ਦੇ ਚੱਲਦਿਆਂ ਹੁਣ ਬਰਨਾਲਾ ਪੁਲਿਸ ਸਖਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਬਰਨਾਲਾ ਥਾਣੇ ਦੇ ਵਿੱਚ ਤੈਨਾਤ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਖਿਲਾਫ ਗੋਦਾਮ ਤੋਂ ਨਕਦੀ ਚੋਰੀ ਕਰਨ ਦਾ ਇਲਜ਼ਾਮ ਸੀ। 14 ਤਰੀਕ ਤੱਕ ਰਿਮਾਂਡ ਤੇ ਪੁੱਛਗਿੱਛ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਰਨਾਲਾ ਥਾਣੇ ਦੇ ਵਿੱਚ ਵੱਖ-ਵੱਖ ਮਾਮਲਿਆਂ 'ਚ ਸਮੇਂ-ਸਮੇਂ ਤੇ ਗੋਦਾਮ ਦੇ ਵਿੱਚ ਨਕਦੀ ਦਾ ਮਿਲਾਨ ਕੀਤਾ ਜਾਂਦਾ ਹੈ। ਤੇ ਮਿਲਾਨ ਹੋ ਰਿਹਾ ਸੀ ਤਾਂ ਗੋਦਾਮ ਤੋਂ ਨਕਦੀ ਚੋਰੀ ਹੋਣ ਦਾ ਸ਼ੱਕ ਹੁੰਦਾ ਹੈ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਹੋਏ ਇਸ ਮੁਲਾਜ਼ਮ ਤੇ ਹੁਣ ਗਾਜ਼ ਡਿੱਗੀ ਹੈ। ਤਾਂ ਦੱਸ ਦਈਏ ਕਿ ਬਰਨਾਲਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤੇ 14 ਤਰੀਕ ਤੱਕ ਦਾ ਹੁਣ ਰਿਮਾਂਡ ਹਾਸਲ ਕੀਤਾ ਹੈ। ਕਾਂਸਟੇਬਲ ਹਰਪ੍ਰੀਤ ਸਿੰਘ ਪਿਛਲੇ 8 ਸਾਲਾਂ ਤੋਂ ਡਿਊਟੀ ਤੇ ਤੈਨਾਤ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਇਸ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਮਿਤੀ 1/8/2025 ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ FIR ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ CCTNS ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਝ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਤੇ ਜਦੋਂ ਉਹਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ FIR number 346 ਮਿਤੀ 1/8/2025 ਅਧੀਨ ਧਾਰਾ 331(4) ਤੇ 306 BNS ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ 14 ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ। ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਗਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਤੇ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ 19 ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ 14 ਤਰੀਕ ਤੱਕ ਰਿਮਾਂਡ ਤੇ ਲਿਆ ਗਿਆ ਜੀ। ਬਿਲਕੁਲ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਕਾਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ। ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕਾਂਸਟੇਬਲ ਸੀ, ਕਰੀਬ 8 ਸਾਲ ਇਹਦੀ ਨੌਕਰੀ ਸੀ ਤੇ ਭਦੌੜ ਦਾ ਰਹਿਣ ਵਾਲਾ ਸੀ ਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦੇ ਖਿਲਾਫ ਅਸੀਂ FIR ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।